ਅੰਮ੍ਰਿਤਸਰ ਵਿੱਚ ਅਪਰਾਧ ਦੀਆਂ ਵਾਰਦਾਤਾਂ ਲਗਾਤਾਰ ਵਧ ਰਹੀਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਵੇਰਕਾ ਦਾ ਹੈ, ਜਿੱਥੇ ਇੱਕ ਦੁਕਾਨਦਾਰ ਵੱਲੋਂ ਨਿਹੰਗ ਸਿੰਘ ਨੂੰ ਬੈਟਰੀ ਵੇਚਣਾ ਇੰਨਾ ਕੁ ਮਹਿੰਗਾ ਪੈ ਗਿਆ, ਜਦੋਂ ਉਸ ਵੱਲੋਂ ਉਸ ਨੂੰ ਆਪਣੇ ਬਚੇ ਹੋਏ ਪੈਸੇ ਮੰਗੇ ਤਾਂ ਉਸ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਜਾਨਲੇਵਾ ਹਮਲਾ ਕਰ ਦਿੱਤਾ। ਇਸ ਮੌਕੇ ਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਵੇਰਕਾ ਨਜ਼ਦੀਕ ਜਹਾਂਗੀਰ ਪਿੰਡ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂਆਂ ਵੱਲੋਂ ਦੁਕਾਨਦਾਰ ਤੇ ਹਮਲਾ ਕੀਤਾ ਗਿਆ। ਉਹ ਮੌਕੇ ਤੇ ਪੁੱਜੇ ਹਨ ਤੇ CCTV ਕੈਮਰੇ ਖੰਗਾਲ ਰਹੇ ਹਨ।
ਇਹ ਮੇਰਾ ਭਰਾ ਵਾ, ਜਿਸ ਦੀ ਦੁਕਾਨ ਦੀ ਇਹ ਘਟਨਾ ਦੱਸੀ ਜਾਣ ਡਈ ਆ। ਮੈਂ ਉੱਦਣ ਦੁਪਹਿਰ ਦੇ ਕਰੀਬ ਰੋਟੀ ਲੈ ਕੇ ਗਿਆ ਇਹਦੀ ਤੇ ਜਾ ਕੇ ਉੱਥੇ ਪਤਾ ਲੱਗਾ ਵੀ ਆਹ ਗੱਲ ਹੋਈ ਆ। ਚਲੋ ਫਿਰ ਇਹਨਾਂ ਨੂੰ ਪੁੱਛਿਆ ਵੀ ਕਹਿੰਦੇ ਨਹੀਂ, ਆਪਣਾ ਹੋ ਜਾਣੀ ਗੱਲ। ਅਸੀਂ ਬੜੇ ਅਰਮਾਨ ਦੇ ਨਾਲ ਨਿਊਟਰਲ ਹੋ ਕੇ ਬੈਠੇ ਹਾਂ, ਅਰਮਾਨ ਨਾਲ ਕੁਰਸੀਆਂ ਉੱਤੇ ਬੈਠੇ ਹਾਂ। ਕੁਰਸੀਆਂ 'ਤੇ ਬੈਠੇ ਹਾਂ ਤੇ ਜਦੋਂ ਉੱਧਰੋਂ ਨਿਹੰਗ ਸਿੰਘ ਦੀਆਂ ਗੱਡੀਆਂ ਆਈਆਂ, ਗੱਡੀ ਆਈ ਆ, ਗੱਡੀ 'ਚ ਉਤਰਦਿਆਂ ਸਾਰ ਹੀ ਪੁੱਛਿਆ ਨਹੀਂ ਗਿੱਛਿਆ ਨਹੀਂ, ਸਿੱਧੀਆਂ ਕਿਰਪਾਨਾਂ ਨਾਲ, ਚਪੇੜਾਂ ਨਾਲ, ਡਾਂਗਾਂ, ਜੋ ਵੀ ਉਹਨਾਂ ਦੇ ਹੱਥ ਬਹੁਤ ਤੇਜ਼ ਧਾਰ ਹਥਿਆਰ ਸੀ, ਉਹ ਇਹਨਾਂ ਨੂੰ ਕੁੱਟਣ ਡਿਆ ਪਏ। ਮੈਂ ਬਚਾਉਂਦਾ ਰਿਹਾ। ਮੇਰੀ ਵੀਡੀਓ ਕੈਮਰੇ ਲੱਗੇ ਦੁਕਾਨ 'ਤੇ, ਵੀਡੀਓ ਵੇਖ ਸਕਦੇ ਆ। ਇਹਨੂੰ ਥੱਲੇ ਸੁੱਟ ਕੇ ਇਹਦਾ ਸਿਰ ਪਾੜਤਾ ਵਾ ਤੇ ਹੁਣ ਮੇਰੇ ਵੀ ਸੱਟ, ਮੇਰੇ ਵੀ ਉਹਨਾਂ ਨੇ ਮਾਰੀ ਆ, ਮੇਰੇ ਵੀ ਟਾਂਕੇ ਲੱਗੇ ਹੋਏ ਆ।
ਤੁਹਾਡੇ ਵੀ ਸੱਟ ਲੱਗੀ ਹੈ? ਕੀ ਮੰਗ ਕੀ ਕਰਦੇ ਭਾਈ ਤੁਸੀਂ?
ਮੰਗ ਇਹ ਇਨਸਾਫ ਦੀ ਮੰਗ ਕਰਦੇ ਆ ਵੀ ਉਹ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਪੁਲਿਸ ਉਹਨਾਂ ਨੂੰ ਹਿਰਾਸਤ ਵਿੱਚ ਲਵੇ।
ਦੁਕਾਨ ਤੇ ਸਿਰਫ ਦੋ ਜਾਣੇ ਸੀ ਤੁਸੀਂ?
ਹਾਂਜੀ, ਦੋ ਜਣੇ ਸੀ।
ਉਹ ਕਿੰਨੇ ਜਾਣੇ ਆਏ ਸੀ?
ਉਹ 10-11 ਦੇ ਕਰੀਬ ਹੀ। ਗੱਡੀ ਇਨੋਵਾ ਪੂਰੀ ਭਰ ਕੇ ਆਈ ਸੀ, ਇਨੋਵਾ ਗੱਡੀ ਉੱਤੇ ਪੂਰੀ ਫੁੱਲ ਤਿਆਰੀ ਦੇ ਵਿੱਚ।
ਮਤਲਬ ਪੂਰੇ ਤਿਆਰੀ ਵਿੱਚ ਆਏ ਸੀ?
ਸਾਨੂੰ ਪਤਾ ਹੁੰਦਾ ਤਾਂ ਅਸੀਂ ਆਪਾਂ ਉੱਥੋਂ ਚੱਲ ਜਾਂਦੇ ਜਾਂ ਕੁਛ ਕਰਦੇ। ਪੁਲਿਸ ਨੂੰ ਹੀ ਫੋਨ ਕਰਦੇ ਨੇ, ਪੁਲਿਸ ਇਹ ਕਹਿੰਦੀ ਰਹੀ ਵੀ ਹੋ ਜਾਊਗਾ ਮਸਲਾ ਹੱਲ।
ਉਹ ਨਾ ਝਗੜਾ ਜੋ ਹੋਇਆ, ਉਹਦੀ ਬੰਦੇ ਦੇ ਸੱਟਾਂ ਜੋ ਲੱਗੀਆਂ ਨਾ, ਲੱਗੀਆਂ ਸੱਟਾਂ ਉਹਦੇ ਮੌਕੇ ਤੇ, ਤੇ ਉਹਦੀ ਬੰਦਾ ਦਾਖਲ ਹਸਪਤਾਲ, MLR ਉਹਨਾਂ ਜਾਰੀ ਹੋ ਰਹੀ ਉਹਨਾਂ ਦੀ। ਅਜੇ MLR ਉਹਨਾਂ ਦੀ ਮੁਕੰਮਲ ਨਹੀਂ, ਐਕਸਰੇ ਵਗੈਰਾ ਨਹੀਂ ਕਰੇ, ਜਿਸ ਕਰਕੇ MLR ਉਹਨਾਂ ਦੀ ਨਹੀਂ ਪਹੁੰਚੀ। ਸਾਡੇ ਸਤਿੰਦਰ ਸਿੰਘ ਏਐਸਆਈ ਜਿਹੜੇ ਡੀਲ ਕਰਦੇ, ਉਹ MLR ਲੈਣ ਖੁਦ ਗਏ ਉੱਥੇ। ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਅਜੇ ਪੂਰੇ ਐਕਸਰੇ ਸਾਰੀ ਇਹ ਰਿਪੋਰਟ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ MLR ਤੁਹਾਨੂੰ ਦਿੱਤੀ ਜਾਏਗੀ। MLR ਲੈਣ ਤੇ ਉਹਦਾ ਬੰਦੇ ਦਾ ਬਿਆਨ ਲਿਖ ਕੇ ਮਜਰੂਰ ਦਾ ਤੇ ਇੱਕ ਬਣਦੀ ਕਾਰਵਾਈ ਹੋਏਗੀ, ਅਵਸ਼ਯ ਹੋਏਗੀ।
ਸਰ, ਇਹ ਕਾਰਨ ਕਿਸੇ ਨੇ ਲੜਾਈ ਕਾਹਦੇ ਵਾਸਤੇ ਹੋਈ ਹੈ?
ਲੜਾਈ ਇਹਨਾਂ ਦੇ ਹੋਈ, ਉਹ ਦੁਕਾਨ ਕਰਦੇ ਮੋਟਰਸਾਈਕਲ ਸਕੂਟਰਾਂ ਦੀ ਠੀਕ ਕਰਨ ਦੀ, ਇਹ ਬੰਦਾ ਆਟੋ ਚਲਾਉਂਦਾ ਸੀ ਦੂਜਾ ਜਿਹੜਾ, ਉਹ ਆਟੋ ਬੈਟਰੀ ਤੋਂ ਬੈਟਰੀ ਵਗੈਰਾ ਪਾਈ ਹੁਣ ਆਟੋ ਦੀ, ਉਸ ਤੋਂ ਪੈਸਿਆਂ ਦੇ ਲੈਣ ਦੇਣ ਕਰਕੇ ਝਗੜਾ ਹੋਇਆ ਜਿਹੜਾ ਹੈ।
ਠੀਕ ਹੈ।
ਹਾਂ,
ਪਰ ਫੁਟੇਜ ਵੀ ਆਈ ਆ ਵੀ ਕਾਫੀ 15 ਤੋਂ 20 ਜਾਣੇ ਗਏ ਆ ਤੇ ਉਹਨਾਂ ਕੋਲ ਹਥਿਆਰ ਵੀ ਹੈਗੇ ਸੀ, ਤੇਜ਼ ਹਥਿਆਰ।
ਨਹੀਂ ਨਹੀਂ, ਸਾਡੇ ਕੋਲ ਫੁਟੇਜ ਕੋਈ ਨਹੀਂ ਆਇਆ। ਅਸੀਂ ਸਟੇਟਮੈਂਟ ਲਵਾਂਗੇ ਬੰਦੇ ਦੀ, ਉਹਦੀ ਮੌਜੂਦ ਸਟੇਟਮੈਂਟ ਲਵਾਂਗੇ, ਉਸ ਤੋਂ ਬਾਅਦ ਵੀ ਉਹਦੇ ਬਿਆਨ ਅਨੁਸਾਰ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਹੋਏਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।